ਜੋ ਵੀ ਰਾਹੁਲ ਗਾਂਧੀ ਦਾ ਬਿਆਨ ਦੇ ਵਿਰੋਧ ਕਰੇਗਾ, ਉਹ ਖਾਲਿਸਤਾਨ ਦਾ ਦੁਸ਼ਮਣ ਹੈ। ਪੰਨੂ ਦਾ ਇਹ ਬਿਆਨ ਆਉਣ ਤੋਂ ਬਾਅਦ ਦੇਸ਼ ਦੀ ਰਾਜਨੀਤੀ ਵਿੱਚ ਭੂਚਾਲ ਜਿਹੜਾ ਉਹ ਆ ਚੁੱਕਾ ਹੈ। ਤੁਹਾਨੂੰ ਦੱਸ ਦਈਏ, ਵਿਰੋਧੀ ਧਿਰ ਦੇ ਨੇਤਾ ਕਾਂਗਰਸ ਰਾਹੁਲ ਨੇ ਰਾਹੁਲ ਗਾਂਧੀ ਵੱਲੋਂ ਵਿਦੇਸ਼ 'ਚ ਸਿੱਖਾਂ ਬਾਰੇ ਦਿੱਤੇ ਬਿਆਨ ਤੋਂ ਬਾਅਦ ਭਾਰਤ 'ਚ ਵਿਵਾਦ ਰੁਕਣ ਦਾ ਨਾਂ ਨਹੀਂ ਲੈ ਰਿਹਾ ਹੈ। ਦਿੱਲੀ ਵਿੱਚ ਭਾਜਪਾ ਆਗੂਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ, ਅੱਜ ਪ੍ਰਦਰਸ਼ਨ ਵੀ ਕੀਤੇ ਜਾ ਰਹੇ ਨੇ। ਇਸ ਦੌਰਾਨ ਸਰਕਾਰ ਵੱਲੋਂ ਅੱਤਵਾਦੀ ਐਲਾਨੇ ਗਏ ਸਿੱਖ ਫੋਰ ਜਸਟਿਸ ਦੇ ਪਤ ਗੁਰਪਤਵੰਤ ਸਿੰਘ ਨੇ ਆਡੀਓ ਭੇਜ ਕੇ ਰਾਹੁਲ ਗਾਂਧੀ ਦੇ ਬਿਆਨ ਦਾ ਸਮਰਥਨ ਕੀਤਾ ਹੈ। ਭੇਜੇ ਗਏ ਆਡੀਓ 'ਚ ਪੰਨੂ ਨੇ ਕਿਹਾ ਕਿ ਪ੍ਰਧਾਨ ਮੰਤਰੀ ਮੋਦੀ ਅਤੇ ਭਾਜਪਾ ਦੇ ਸਮਰਥਕਾਂ ਲਈ ਸੰਦੇਸ਼ ਹੈ, ਜਿਹੜੇ ਲੋਕ ਰਾਹੁਲ ਗਾਂਧੀ ਦੇ ਇਸ ਬਿਆਨ ਦਾ ਵਿਰੋਧ ਕਰ ਰਹੇ ਹਨ, ਭਾਜਪਾ ਦੇ ਰਾਜ ਵਿੱਚ ਸਿੱਖ ਖਤਰੇ ਵਿੱਚ ਹਨ, ਉਹ ਖਾਲਿਸਤਾਨ ਦੇ ਦੁਸ਼ਮਣ ਹਨ। ਕਿ ਰਾਹੁਲ ਗਾਂਧੀ ਦਾ ਬਿਆਨ ਪੰਜਾਬ ਦੀ ਆਜ਼ਾਦੀ ਰੈਫਰੈਂਡਮ ਅਤੇ ਗਲੋਬਲ ਖਾਲਿਸਤਾਨ ਰੈਫਰੈਂਡਮ ਦਾ ਸੰਦੇਸ਼ ਹੈ। ਇਹ ਬਿਆਨ ਨੇ ਦੇਸ਼ ਦੀ ਰਾਜਨੀਤੀ ਵਿੱਚ ਭੂਚਾਲ ਲਿਆ ਦਿੱਤਾ ਗਿਆ। ਵੱਡੇ ਵੱਡੇ ਆਗੂ ਇਸ ਦੀ ਪੂਰਾ ਇਹਦਾ ਵਿਰੋਧ ਕਰਦੇ ਪਏ ਗਏ ਨੇ, ਲੇਕਿਨ ਕਿਤੇ ਨਾ ਕਿਤੇ ਪੰਨੂ ਨੇ ਹੁਣ ਸਭ ਨੂੰ ਇੱਕ ਨਵੀਂ ਹੀ ਲੀਲਾ ਦੇ ਚ ਪਾ ਦਿੱਤਾ। ਉਹਨੇ ਫਿਰ ਬਿਆਨ ਦੇ ਕੇ ਇਹ ਗੱਲ ਆਖੀ ਕਿ ਤੁਸੀਂ ਇਸ ਦਾ ਸਮਰਥਨ ਕਰੋ, ਜੇ ਤੁਸੀਂ ਨਹੀਂ ਕਰਦੇ ਤਾਂ ਤੁਸੀਂ ਫਿਰ ਸਾਡੇ ਵੀ ਦੁਸ਼ਮਣ ਹੈਗੇ ਹੋ। ਹੁਣ ਦੇਖਣਾ ਹੋਏਗਾ ਕਿ ਸਰਕਾਰ ਇਸ ਤੇ ਕੀ ਐਕਸ਼ਨ ਲੈਂਦੀ ਏ। ਭਾਜਪਾ।